ਆਨਲਾਈਨ ਐਨ ਆਰ I ਦੀਆਂ ਸ਼ਿਕਾਇਤਾਂ ਸੁਣ ਰਹੇ। ਤੇ ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਹੀ ਆ ਜੋ ਅਮਰੀਕਾ 'ਚ ਜਦੋਂ ਵਾਪਸ ਆਏ ਲੋਕ ਤੇ ਕੀ ਕੁਝ ਵਾਪਰਿਆ, ਤੇ ਉਹਦੇ ਲਈ ਕਿ ਕਿਸੇ ਬੰਦੇ ਨੂੰ ਕੋਈ ਪ੍ਰੋਬਲਮ ਆਵੇ, ਕੁਛ ਆਵੇ, ਤੇ ਉਹ ਇਸ WhatsApp ਨੰਬਰ ਤੇ ਸਾਡੇ ਨਾਲ ਮਦਦ ਕਰ ਸਕਦਾ। नहीं नहीं हमने एक WhatsApp ਨੰਬਰ जारी किया है, उसका ਨੰਬਰ ਹੈ nine zero five six double zero nine double eight four। ਕਈ ਵਾਰ ਕਈ ਮੈਟਰ ਇੱਦਾਂ ਦੇ ਹੁੰਦੇ ਈਮੇਲ ਤੇ ਨਹੀਂ ਆਉਂਦੇ, ਤੇ ਮਤਲਬ ਇਹ WhatsApp ਤੇ ਅਗਲਾ ਦਸ ਦਸ ਪੇਜ, ਵੀਹ ਵੀਹ ਪੇਜ ਵੀ ਭੇਜ ਦਿੰਦਾ। ਸੋ ਇਹ ਬੜਾ ਕਾਰਗਰ ਆ, ਬੜੇ ਅੱਛੇ ਲੋਕ ਜਿਹੜੇ ਉਹ ਜੁੜਦੇ ਆ ਇਹਦੇ ਨਾਲ। ਸੋ ਮੇਨ ਮਕਸਦ ਤੇ ਇਹ ਹੈ ਕਿ ਜਿਹੜੇ ਐਨ ਆਰ I ਆ ਉਹਨਾਂ ਨੂੰ ਪੰਜਾਬ ਦੇ ਨਾਲ ਜੋੜਨਾ ਤੇ ਉਹਨਾਂ ਦੀਆਂ ਪੰਜਾਬ ਦੇ ਵਿੱਚ ਜਿਹੜੀਆਂ ਪ੍ਰੋਬਲਮ ਨੇ ਉਹਨਾਂ ਨੂੰ ਸੋਲਵ ਕਰਨਾ। ਇਹ ਟੀਚਾ ਸਾਡੀ ਸਰਕਾਰ ਦਾ, ਇਹ ਟੀਚਾ ਮੇਰਾ ਕਿ ਇਹਨੂੰ ਆਪਾਂ ਸੋਲਵ ਕਰੀਏ। ਇਹਦੇ ਕਰਕੇ ਆਪਾਂ ਉਹ ਨੰਬਰ ਜਿਹੜਾ ਜਾਰੀ ਕੀਤਾ।
नंबर जारी किया गया है स्पेसिफिकली NRIs को देखते हुए। सर, वो नंबर बता दीजिए और सर, इसका काम क्या रहेगा?
नहीं नहीं हमने एक WhatsApp ਨੰਬਰ जारी किया है, उसका ਨੰਬਰ ਹੈ nine zero five six double zero nine double eight four। ਇੱਕ ਵਾਰ ਫਿਰ ਮੈਂ ਤੁਹਾਨੂੰ ਦੱਸਦਾ, nine zero five six double zero nine double eight four। ਇਹ ਐਕਚੁਅਲੀ ਇਸ ਕਰਕੇ ਕੀਤਾ ਕਿ ਅਸੀਂ ਮਤਲਬ ਜਿਹੜੀਆਂ ਆਨਲਾਈਨ ਐਨ ਆਰ I ਦੀਆਂ ਸ਼ਿਕਾਇਤਾਂ ਸੁਣ ਰਹੇ, ਤੇ ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਹੀ ਆ ਜੋ ਅਮਰੀਕਾ 'ਚ ਜਦੋਂ ਵਾਪਸ ਆਏ ਲੋਕ ਤੇ ਕੀ ਕੁਝ ਵਾਪਰਿਆ, ਤੇ ਉਹਦੇ ਲਈ ਕਿ ਕਿਸੇ ਬੰਦੇ ਨੂੰ ਕੋਈ ਪ੍ਰੋਬਲਮ ਆਵੇ, ਕੁਛ ਆਵੇ, ਤੇ ਉਹ ਇਸ WhatsApp ਨੰਬਰ ਤੇ ਸਾਡੇ ਨਾਲ ਮਦਦ ਕਰ ਸਕਦਾ। ਇਹਦਾ ਸਾਨੂੰ ਫਾਇਦਾ ਹੈ ਕਿ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਦੂਰ ਦੁਰਾਡੇ ਬੈਠੇ ਲੋਕ ਆ, ਕਈ ਵਾਰ ਕਈ ਮੈਟਰ ਇੱਦਾਂ ਦੇ ਹੁੰਦੇ ਈਮੇਲ ਤੇ ਨਹੀਂ ਆਉਂਦੇ, ਤੇ ਮਤਲਬ ਇਹ WhatsApp ਤੇ ਅਗਲਾ ਦਸ ਦਸ ਪੇਜ, ਵੀਹ ਵੀਹ ਪੇਜ ਵੀ ਭੇਜ ਦਿੰਦਾ। ਸੋ ਇਹ ਬੜਾ ਕਾਰਗਰ ਆ, ਬੜੇ ਅੱਛੇ ਲੋਕ ਜਿਹੜੇ ਉਹ ਜੁੜਦੇ ਆ ਇਹਦੇ ਨਾਲ। ਬੜੇ ਲੋਕਾਂ ਨੇ WhatsApp message ਜਿਹੜੇ ਕੀਤੇ ਆ ਕਿ ਸਾਡਾ ਆਹ ਕੰਮ ਰਹਿੰਦਾ ਜੀ, ਆਹ ਕੰਮ ਰਹਿੰਦਾ ਜੀ, ਆਹ ਕੰਮ ਰਹਿੰਦਾ। ਸੋ ਮੇਨ ਮਕਸਦ ਇਹ ਹੈ ਕਿ ਜਿਹੜੇ ਐਨ ਆਰ I ਆ ਉਹਨਾਂ ਨੂੰ ਪੰਜਾਬ ਦੇ ਨਾਲ ਜੋੜਨਾ ਤੇ ਉਹਨਾਂ ਦੀਆਂ ਪੰਜਾਬ ਦੇ ਵਿੱਚ ਜਿਹੜੀਆਂ ਪ੍ਰੋਬਲਮ ਨੇ ਉਹਨਾਂ ਨੂੰ ਸੋਲਵ ਕਰਨਾ। ਇਹ ਟੀਚਾ ਸਾਡੀ ਸਰਕਾਰ ਦਾ, ਇਹ ਟੀਚਾ ਮੇਰਾ ਕਿ ਇਹਨੂੰ ਆਪਾਂ ਸੋਲਵ ਕਰੀਏ। ਇਹਦੇ ਕਰਕੇ ਆਪਾਂ ਉਹ ਨੰਬਰ ਜਿਹੜਾ ਜਾਰੀ ਕੀਤਾ।
मंत्री साहब, डिपोर्ट हुए हैं, आपने उनसे मुलाकात भी की, बाकायदा उनको हल्लाशेरी भी दी है। तो सर, उनकी मदद करने के लिए क्या पंजाब सरकार कोई कदम उठाएगी? क्योंकि आप पर्सनली भी काफ़ी ज़्यादा उनसे इंटरेक्ट कर रहे हैं और मदद करने में लगे हुए हैं।
नहीं, मैं लगा हुआ, मैं तो देखो मेरी पहली ड्यूटी ये है कि सरकार क्या मदद करती है क्या नहीं, हो तो जब कैबिनेट की मीटिंग होगी होएगी तो उस दिन सीएम साहब को मिलेंगे, तो सीएम साहब को बेनती करेंगे कि सर इनका कुछ किया जाए।
वो सेपरेट बात है कि क्या करती है सरकार, क्या नहीं करती। सबसे पहले है कि जो लोग आते हैं, प्रॉब्लम से आते हैं, उनको अपने गले लगाना, उनका उनको रियलाइज कराना ਕਿ ਅਸੀਂ ਤੁਹਾਡੇ ਨਾਲ ਆ, ਤੇ ਅਗਲਾ ਬੰਦਾ ਮਾਨਸਿਕ ਤੌਰ ਤੇ ਕਾਇਮ ਹੋ ਜਾਂਦਾ, ਪ੍ਰਪੇਅਰਡ ਹੋ ਜਾਂਦਾ ਕਿ ਯਾਰ ਠੀਕ ਹੈ, ਸਰਕਾਰ ਸਾਡੇ ਨਾਲ ਆ, ਠੀਕ ਹੈ ਕਿ ਨਹੀਂ ਗੱਲ। ਇਸ ਕਰਕੇ ਮੈਂ ਲਗਾਤਾਰ ਉਹਨਾਂ ਦੇ ਸੰਪਰਕ ਦੇ ਵਿੱਚ ਹਾਂ। ਬੀਤੇ ਕੱਲ੍ਹ ਵੀ ਇੱਕ ਮੁੰਡਾ ਸਾਡੇ ਰਮਦਾਸ ਏਰੀਏ ਦਾ ਡੌਂਕੀ ਲਾਉਣ ਲੱਗਾ ਤੇ ਉਹਨੂੰ ਹਾਰਟ ਅਟੈਕ ਹੋ ਗਿਆ, ਉਹਦੀ ਡੈਥ ਹੋ ਗਈ। ਮੈਂ ਉਹਨਾਂ ਦੇ ਘਰ ਵੀ ਗਿਆ ਸੀਗਾ। ਇੱਕ ਤਾਂ ਦੇਖੋ, ਮੈਂ ਮਤਲਬ ਜਿਹੜੇ ਆਪਣੇ ਬੰਦੇ ਆ ਪੰਜਾਬੀ, ਖਾਸ ਤੌਰ ਤੇ ਮਾਪੇ ਜਿਹੜੇ ਆ, ਜਾਂ ਬੜੇ ਸੁੱਖਾਂ ਸੁੱਖ ਸੁੱਖ ਕੇ ਆਪਾਂ ਪੁੱਤ ਲੈਂਦੇ ਹਾਂ, ਆਪਣੇ ਪੁੱਤ ਮਤਲਬ ਮੰਗਦੇ ਆ ਮਹਾਰਾਜ ਸੱਚੇ ਪਾਤਸ਼ਾਹ ਕੋਲ, ਤੇ ਉਹਨਾਂ ਨੂੰ ਹੁਣ ਐਵੇਂ ਹੀ ਮਤਲਬ ਇੱਦਾਂ ਬਿਨਾਂ ਸੋਚੇ ਸਮਝੇ ਜਿਹੜਾ ਜਹਾਜ਼ਾਂ ਤੇ ਨਾ ਚਾੜੀਏ, ਉਹਦੇ ਨਾਲੋਂ ਚੰਗਾ ਕਿ ਦੋ ਦੋ ਤਿੰਨ ਤਿੰਨ ਸਾਲ ਆਪਣੇ ਬੱਚਿਆਂ ਨੂੰ ਪੜ੍ਹਾਓ, ਅੱਛੀ ਐਜੂਕੇਸ਼ਨ ਦਿਓ। ਤੇ ਅੱਜ ਕੱਲ੍ਹ ਤਾਂ ਜ਼ਮਾਨਾ ਬਦਲ ਗਿਆ, ਗਲੋਬਲਾਈਜੇਸ਼ਨ ਦਾ ਯੁੱਗ ਆ, ਸਾਰੀ ਦੁਨੀਆ ਦੇ ਦਰਵਾਜ਼ੇ ਖੁੱਲ੍ਹੇ ਆ। ਜਿਸ ਬੰਦੇ ਦੇ ਪੱਲੇ ਲਿਆਕਤ ਹੋਊਗੀ, ਉਹ ਜਿੱਥੇ ਮਰਜ਼ੀ ਜਾ ਸਕਦਾ। ਇਸ ਕਰਕੇ ਗੈਰ ਕਾਨੂੰਨੀ ਤੌਰ ਤੇ ਜਾਣਾ, ਮੈਂ ਹਰ ਵਾਰੀ ਕਹਿੰਦਾ ਕਿ ਸਾਰੇ ਬੰਦ ਕਰੋ। ਪੰਜਾਬੀਆਂ ਨੂੰ ਮੇਰੀ ਬੇਨਤੀ ਹੈ ਕਿ ਇਹ ਬਹੁਤ ਮਤਲਬ ਆਪਣੀ ਜਾਨ ਵੀ ਜੋਖਮ 'ਚ ਪਾਉਣ ਵਾਲੀ ਗੱਲ ਹੈ ਤੇ ਬਦਨਾਮੀ ਵੀ ਇੰਨੀ ਹੋ ਰਹੀ ਹੈ ਵੀ ਕੋਈ ਗੱਲ ਨਹੀਂ ਕਰਨ ਵਾਲੀ। ਸੋ ਮੇਰੀ ਇਹ ਬੇਨਤੀ ਹੈ ਕਿ ਸਰ, ਜਿਹੜਾ ਦੋ ਨੰਬਰ ਦੇ ਪੇਪਰ ਬਣਾ ਕੇ ਜਾਂਦੇ ਆ, ਗੈਰ ਕਾਨੂੰਨੀ ਢੰਗ ਨਾਲ ਜਾਂਦੇ ਆ, ਉਹਨਾਂ ਲੋਕਾਂ ਨੂੰ ਬਾਹਰਲੇ ਦੇਸ਼ਾਂ ਨਹੀਂ ਜਾਣਾ ਚਾਹੀਦਾ, ਚਾਹੇ ਉਹ ਅਮਰੀਕਾ, ਚਾਹੇ ਕੈਨੇਡਾ, ਕੋਈ ਵੀ ਦੇਸ਼ ਹੈ। ਮਤਲਬ ਜਿਹੜਾ ਤੁਸੀਂ ਗੈਰ ਕਾਨੂੰਨੀ ਢੰਗ ਦੇ ਨਾਲ ਬਿਲਕੁਲ ਬਾਹਰ ਨਾ ਜਾਓ।
आ, सर, एक मीटिंग भी बुलाई गई अरविंद केजरीवाल की तरफ से, आ, उसके लिए पंजाब से सारे मंत्री और एमएलए जा रहे हैं। सर, क्या कुछ उस मीटिंग में डिस्कस हो सकता है? दिल्ली की हार को एक फैक्टर माने भी
ਦੇਖ ਦੇਖੀਏ, ਜਿੱਥੇ ਸਾਡੇ ਮੰਤਰੀ ਸਾਹਿਬਾਨ ਤੇ ਮੁੱਖ ਮੰਤਰੀ ਜੀ, ਐਮਐਲਏ ਸਾਹਿਬ, ਅਸੀਂ ਸਾਰੇ ਹੀ, ਅਸੀਂ ਸਾਰਿਆਂ ਨੇ ਦਿੱਲੀ ਦੀ ਇਲੈਕਸ਼ਨ 'ਚ ਬੜਾ ਕੰਮ ਕੀਤਾ। ਜਿੱਥੇ ਜਿੱਥੇ ਡਿਊਟੀ ਲੱਗੀ ਸੀ, ਸਾਰਿਆਂ ਨੇ ਕੰਮ ਕੀਤਾ। ਕੱਲ੍ਹ ਸਾਡੇ ਕੌਮੀ ਕਨਵੀਨਰ ਜੀ ਨੇ ਮੀਟਿੰਗ ਬੁਲਾਈ ਹੈ। ਮੀਟਿੰਗ ਦਾ ਏਜੰਡਾ ਨਹੀਂ ਆਇਆ, ਪਰ ਮੇਰਾ ਖਿਆਲ ਤੇ ਇਹੀ ਹੈ ਕਿ ਦਿੱਲੀ ਦੀ ਇਲੈਕਸ਼ਨ ਤੇ ਹੋਊਗੀ ਵੀ ਕੀ ਕੀ ਕਮੀਆਂ ਰਹਿ ਗਈਆਂ, ਕੀ ਕੀ ਮਤਲਬ ਆਪਾਂ ਹੋਰ ਅੱਗੇ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਕਰਨਾ। ਸੋ ਜਿਹੜੀ ਵੀ ਡਿਊਟੀ ਅਰਵਿੰਦ ਕੇਜਰੀਵਾਲ ਜੀ ਲਾਉਣਗੇ, ਸਾਡੇ ਕੌਮੀ ਕਨਵੀਨਰ ਨੇ, ਜੋ ਵੀ ਉਹ ਗਾਈਡਲਾਈਨ ਦੇਣਗੇ, ਉਹਨੂੰ ਮੰਨ ਕੇ ਪਾਰਟੀ ਨੂੰ ਅੱਗੇ ਪੰਜਾਬ 'ਚ ਵੀ, ਦਿੱਲੀ 'ਚ ਵੀ, ਜਿੱਥੇ ਵੀ ਉਹ ਮਜ਼ਬੂਤ ਕਰਾਂਗੇ।
धालीवाल साहब, मैं भाजपा ये कहती हुई नजर आ रही है कि जब दिल्ली में जिस तरीके से जीत हासिल हुई है तो अब पंजाब में भी उनकी वापसी होगी, और जिस तरीके से आम आदमी ने दिल्ली में हार देखी है, पंजाब में भी उनको उसी तरीके की हार देखनी होगी। इसको लेकर क्या कहेंगे?
एक तो आप नोट कर लो कि पंजाब के लोग कभी भी बीजेपी को मतलब जरा मुंह नहीं लगाएंगे। अभी इन्होंने लोकसभा इलेक्शन लड़के देख लिए। सो दिल्ली और पंजाब का बहुत फर्क है। पंजाब की स्थितियां और है, पंजाब तो लड़ रहा है, पिछले किसानी आंदोलन पिछले कई सालों से हो रहा है, पंजाब तो फाइट कर रहा है बीजेपी के खिलाफ, केंद्र के खिलाफ। इस करके पंजाब की धरती पे बीजेपी आ जाएगी ये तो है संभव नहीं। ਦੂਜਾ ਇਹ ਹੈ ਕਿ ਅਸੀਂ ਇੰਨੇ ਕੰਮ ਕਰ ਰਹੇ ਹਾਂ, ਅਸੀਂ ਦੋ ਸਾਲ ਪੂਰੇ ਬਾਕੀ ਹੈ, ਅਸੀਂ ਇਹਨਾਂ ਦੋ ਸਾਲਾਂ 'ਚ ਜਿਹੜੀਆਂ ਕਮੀਆਂ ਰਹਿ ਗਈਆਂ ਦੂਰ ਕਰਾਂਗੇ। ਮਤਲਬ ਨਹੀਂ ਬੀਜੇਪੀ ਠੀਕ ਹੈ, ਕੋਸ਼ਿਸ਼ ਕੀਤੀ ਉਹਨਾਂ ਨੇ, ਲੋਕ ਸਭਾ 'ਚ ਬੜੀ ਕੀਤੀ, ਬਦੇ ਜਿਹੜੇ ਜਿਹੜੇ ਬੰਦੇ ਉਹਨਾਂ ਨੇ ਲਿਆਂਦੇ, ਬੜੀ ਬੜੀ ਦੂਰੋਂ ਉਮੀਦਵਾਰ ਲਿਆਂਦੇ, ਕਈ ਕੁਝ ਕੀਤਾ, ਪਰ ਸਰ ਮਤਲਬ ਅਸੀਂ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਨਹੀਂ ਹਾਰਨ ਦਿਆਂਗੇ ਭਾਵੇਂ ਜੋ ਮਰਜ਼ੀ।
ठीक।